ਤੇ ਤੁਹਾਡੀ 인ਦਰਾ ماں ਨੂੰ ਅਸੀਂ ਗੱਡੀ ਚਾੜਿਆ ਉਹਨੂੰ ਨੇ ਪੈਰ ਪਾ ਦਿੱਤਾ ਅੰਦਰ ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ ਉਹ ਅਸੀਂ ਤੇ ਉਹਨੂੰ ਘੋੜਿਆਂ ਨਾਲ ਧੁੰਨ ਧੁੰਨ ਮਾਰਿਆ ਓਏ ਦਾਦਾ ਬਿਲ ਤਾਂ ਖੁੱਜਣ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਥੋਕਿਆ ਉਹ ਬਗੇਸ਼ਰ ਮਾਰਿਆ ਬਾਬਿਆ ਅੱਜ ਨੋਟ ਕਰ ਲੈ ਤੇਰੀ ਪੰਠੀ ਗਿਣਤੀ ਸ਼ੁਰੂ ਹੋ ਗਈ ਏ ਟੱਕਰਾਂ ਦੇ ਤੈਨੂੰ ਵੀ ਭਾਵੇਂ ਕਿੱਦਾਂ ਤੈਨੂੰ ਗੱਡੀ ਜਿਹਦਾ ਇਹ ਚਲਾਵਾ ਲਾਂਗੇ ਆ ਤੇ ਸਹੀ ਬਰੇਂਦਰ ਸ਼ਾਸਤਰੀ ਜੀ ਨੇ ਜਿਹੜੀ ਗੱਲ ਕੀਤੀ ਸੀ ਉਹ ਯੂਪੀ ਦੇ ਸੰਬੰਧ ਦੇ ਵਿੱਚ ਜਿਹੜਾ ਹਰੀ ਹਰ ਮੰਦਿਰ ਆ ਉਹਦੀ ਗੱਲ ਕੀਤੀ ਨਾ ਕਿ ਹਰਮੰਦਰ ਸਾਹਿਬ ਜੀ ਦੀ ਗੱਲ ਕੀਤੀ ਸੀ ਹਰਮੰਦਰ ਸਾਹਾ ਦੇ ਵਿੱਚ ਤੇਰੇ ਨਾਲੋਂ ਜ਼ਿਆਦਾ ਆਸਤਾ ਸਾਡੀ ਹਿੰਦੂਆ ਵੀ ਹੈ ਔਰ ਪਿਛਲੇ ਦਿਨਾਂ ਸੀ ਦੇਖਿਆ ਵੀ ਹੈ ਕਿ ਬਰੇਂਦਰ ਸ਼ਾਸਤਰੀ ਜੀ ਨਮਸਤਕ ਹੋਣ ਲਈ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਵੀ ਗਏ ਸੀ ਲੇਕਿਨ ਤੇਰੇ ਵਰਗਾ ਬੁੱੱਛੜ ਵਿਅਕਤੀ ਕਿਦੀ ਸੋਚ ਰਹੀ ਆ ਹਮੇਸ਼ਾ ਜੋਸੀ ਜੀ ਐਦਾਂ ਦੇ ਵਿਅਕਤੀ ਦੀ ਜਿਹੜੀ ਸੋਚ ਰਹੀ ਆ ਹਮੇਸ਼ਾ ਸਿੱਖਾਂ ਨੂੰ ਲੜਾਉਣ ਦੀ ਹਿੰਦੂਆਂ ਦੇ ਨਾਲ ਜਿਹੜਾ ਪੰਜਾਬ 'ਚ ਦੰਗੇ ਪੜਾਕਾ ਆਉਂਦੀ ਐ ਵਿਅਕਤੀ ਕੋਸ਼ਿਸ਼ ਕਰ ਰਿਹਾ ਵਾ ਕਿ ਇਹਨੂੰ ਪਹਿਲੇ ਉਸ ਵੀਡੀਓ ਦੀ ਗਹਿਰਾਈ ਨਾਲ ਜਾਂਚ ਨਹੀਂ ਕਰਨੀ ਚਾਹੀਦੀ ਸੀ ਆਪਣੀ ਬਾਹੋਬਾਈ ਲੁੱਟਣ ਦੇ ਪਿੱਛੇ ਔਰ ਆਪਣੇ ਆਪ ਨੂੰ ਪ੍ਰਚਲਿਤ ਕਰਨ ਵਾਸਤੇ ਜਿਹੜਾ ਹੈਗਾ ਨਾ ਔਰ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਣ ਵਾਸਤੇ ਜਿਹੜਾ ਤੂੰ ਇਹ ਕੰਮ ਕੀਤਾ ਵਾ ਇਹ ਵੀ ਜੇ ਸ਼ਿਕਾਇਤ ਹੈ ਕੀ ਬਹੁਤ ਜ਼ਰਰਤ ਦਿੱਤੀਆ ਜਿਹੜਾ ਹੈਗਾ ਉਹ ਤੋਂ ਬਾਦ ਨੂੰ ਜਿਹੜਾ ਅਸਾਂ ਦਿੱਤੀਸਾਂ ਨੂੰ ਦਿੱਤੀ ਜਾਏਗੀ ਔਰ ਤੇਰੇ ਤੇ ਤੇਰੇ ਪਰਚਾ ਦੱਟ ਕਰਾਇਆ ਜਾਏਗਾ ਔਰ ਤੈਨੂੰ ਜੇਲ੍ਹ ਫੇਰ ਅੰਦਰ ਭੇਜਿਆ ਜਾਏਗਾ ਜਿੱਦਾਂ ਇਹ ਜ਼ਿੰਮੇਵਾਰੀ ਲੈ ਰਿਹਾ ਹੈ ਕਿ ਇੰਦਰਾ ਗਾਂਧੀ ਨੂੰ ਅਸੀਂ ਮਾਰਿਆ ਬੀਨਤ ਸਿੰਘ ਨੂੰ ਬਾਬਾ ਦਾ ਅਸੀਂ ਉਡਾਇਆ ਤੇ ਫੌਜ ਨੂੰ ਜਿਹੜਾ ਲੱਖਾਂ ਫੌਜ ਨੂੰ ਜਿਹੜਾ ਅਸੀਂ ਜਿਹੜਾ ਉਹਨਾਂ ਨੂੰ ਗੱਡੀ ਚਾੜਿਆ ਕਿ ਐਦਾਂ ਦੀ ਜ਼ਿੰਮੇਵਾਰੀ ਲੈ ਰਿਹਾ ਸਾਨੂੰ ਕਾਨੂੰਨੀ ਲੱਗਦਾ ਕਿ ਇਹ ਤਾਂ ਦੇਸ਼ದ್ರੋਹੀ ਹੈ ਜਿਨੇ ਸਰਧਾਨ ਮੰਤਰੀ ਦੀ ਗੱਲ ਕਰ ਰਹੇ ਕਿ ਅਸੀਂ ਮਾਰਿਆ ਵਿੰਦੇ ਨੂੰ ਅਸੀਂ ਮਾਰਿਆ ਉਹਦੀ ਗੱਲ ਕਰ ਰਹੇ ਪੁਰਵ ਮੁੱਖ ਮੰਤਰੀ ਦੀ ਕੋਹ ਨੂੰ ਮਾਰਨ ਦੀ ਗੱਲ ਕਰ ਰਹੇ ਅਸੀਂ ਗੱਡੀ ਚਾੜਿਆ ਤੇ ਵਿਅਕਤੀ ਅਤਵਾਦੀ ਤੋਂ ਘੱਟ ਹੋ ਸਕਦਾ ਹੈ ਇਹ ਕਰਾ 2:00 ਵਜੇ ਲੰਗੇ ਹਰ ਹਰ ਮਹਾਦੇਵ ਇਹ ਕਰੇ 2:00 ਵਜੇ ਲੰਗੇ ਹਰ ਹਰ ਮਹਾਦੇਵ ਸਤਿਅ ਸਨਾਤਨ ਧਰਮ ਕੀ ਜੈ ਹੋ ਅੱਜ ਗੱਲ ਕਰਨ ਲੱਗੇ ਆ ਇੱਕ ਬੜਾ ਵਿਸ਼ੇਸ਼ ਮੁੱਦਾ ਲਾਈਵ ਆਉਣ ਦਾ ਮਕਸਦ ਹੀ ਕਿ ਇੱਕ ਜਿਹੜਾ ਅਨਪੜ੍ਹ ਵਿਅਕਤੀ ਜਿਹਦੀ ਹਮੇਸ਼ਾ ਸੋਚ ਹੁੰਦੀ ਹੈ ਕਿ ਹਿੰਦੂਆਂ ਨੂੰ ਕਿੱਦਾਂ ਟਾਰਗੇਟ ਕਰਨਾ ਹੈ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਨੂੰ ਕਿੱਦਾਂ ਲੜਾਣਾ ਵਾ ਉਸ ਚੀਜ਼ ਨੂੰ ਲੈ ਕੇ ਅੱਜ ਲਾਈਵ ਹੋਏ ਆ ਪਹਿਲੇ ਤੇ ਆਪ ਜੀ ਨੂੰ ਇੱਕ ਵੀਡੀਓ ਦਿਖਾਣੇ ਆ ਇਸ ਮੈਂਟਲੀ ਹਰਾਸਮੈਂਟ ਵਿਅਕਤੀ ਦੀ ਜਿਹੜਾ ਮੈਂ ਮਾਨਸਿਕੀ ਸੰਤੁਲਨ ਜਿਹੜਾ ਖਰਾਬ ਹੋ ਚੁੱਕਾ ਵਾ ਜਿਹਦਾ ਨਾਮ ਹੈਗਾ ਵਾ ਬਲਜਿੰਦਰ ਸਿੰਘ ਪਰਵਾਨਾ ਜੈ ਸ਼੍ਰੀ ਰਾਮ ਜੀ ਇੱਕ ਤੁਸੀਂ ਵੀਡੀਓ ਦੇਖ ਲਈ ਹੈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਪਹਿਲੇ ਤਾਂ ਇਸੇ ਦਿਮਾਗ ਜਿਹੜਾ ਇਹਦਾ ਖਰਾਬ ਹੋ ਚੁੱਕਾ ਹੈ ਵਿਅਕਤੀ ਦਾ ਪਹਿਲੇ ਦਿਨ ਨੂੰ ਵੀਡੀਓ ਦੇਖਣੀ ਚਾਹੀ ਸੀ ਕਿ ਬਗੇਸ਼ਵਰ ਤਾਂ ਹਮ ਸਰਕਾਰ ਨੇ ਤ੍ਰਿੰਦਰ ਸ਼ਾਸਤਰੀ ਜੀ ਨੇ ਵੀਡੀਓ ਦੇ ਵਿੱਚ ਕੀ ਕਿਹਾ ਸੀ ਪਹਿਲੇ ਉਹਦੀ ਵੀਡੀਓ ਦੀ ਗਹਿਰਾਈ ਨਾਲ ਉਹਨੂੰ ਦੇਖਦਾ ਸੁਣਦਾ ਲੇਕਿਨ ਸੁਣਨ ਤੋਂ ਪਹਿਲੇ ਹੀ ਕਹਿੰਦੇ ਨੇ ਜਿਹਦੀ ਸੋਚ ਹੀ ਹਿੰਦੂਆ ਪ੍ਰਤੀ ਜਿਹੜੀ ਨਫਰਤ ਨਾਲ ਭਰੀ ਹੋਵੇ ਔਰ ਪੰਜਾਬ ਦੇ ਵਿੱਚ ਜਿਹਨੂੰ ਇੱਕ ਹੋਵੇ ਲਾਲਸਾ ਕਿ ਹਿੰਦੂ ਸਿੱਖਾਂ ਨੂੰ ਲੜਾਣਾ ਹੀ ਲੜਾਣਾ ਵਾ ਤੇ ਉਹ ਸੋਚਦੇ ਵਿਅਕਤੀ ਮਾਲਕ ਆ ਤਰਿੰਦਰ ਸ਼ਾਸਤਰੀ ਜੀ ਨੇ ਜਿਹੜੀ ਗੱਲ ਕੀਤੀ ਸੀ ਉਹ ਯੂਪੀ ਦੇ ਸੰਬਲ ਦੇ ਵਿੱਚ ਜਿਹੜਾ ਹਰੀ ਹਰ ਮੰਦਿਰ ਆ ਉਹਦੀ ਗੱਲ ਕੀਤੀ ਨਾ ਕਿ ਹਰਮੰਦਰ ਸਾਹਿਬ ਜੀ ਦੀ ਗੱਲ ਕੀਤੀ ਸੀ ਹਰਮੰਦਰ ਸਾਹਿਬ ਦੇ ਵਿੱਚ ਤੇਰੇ ਨਾਲੋਂ ਜ਼ਿਆਦਾ ਆਸਤਾ ਸਾਡੀ ਹਿੰਦੂਆ ਦੀ ਆ ਔਰ ਪਿਛਲੇ ਦਿਨੀ ਅਸੀਂ ਦੇਖਿਆ ਵੀ ਆ ਕਿ ਤ੍ਰਿੰਦਰ ਸ਼ਾਸਤਰੀ ਜੀ ਨਮਸਤਕ ਹੋਣ ਲਈ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਵੀ ਗਏ ਸੀ ਲੇਕਿਨ ਤੇਰੇ ਵਰਗਾ ਬੁੱਚੜ ਵਿਅਕਤੀ ਜਿਹਦੀ ਸੋਚ ਰਹੀ ਆ ਹਮੇਸ਼ਾ ਜੋਸੀ ਜੀ ਐਦਾਂ ਦੇ ਵਿਅਕਤੀ ਦੀ ਜਿਹੜੀ ਸੋਚ ਰਹੀ ਆ ਹਮੇਸ਼ਾ ਸਿੱਖਾਂ ਨੂੰ ਲੜਾਉਣ ਦੀ ਹਿੰਦੂਆਂ ਦੇ ਨਾਲ ਜਿਹੜਾ ਪੰਜਾਬ 'ਚ ਦੰਗੇ ਪੜਾ ਕਾ ਆਂਦੀ ਐ ਵਿਅਕਤੀ ਕੋਸ਼ਿਸ਼ ਕਰ ਰਿਹਾ ਵਾ ਕਿ ਇਹਨੂੰ ਪਹਿਲੇ ਉਸ ਵੀਡੀਓ ਦੀ ਗਹਿਰਾਈ ਨਾਲ ਜਾਂਚ ਨਹੀਂ ਕਰਨੀ ਚਾਹੀਦੀ ਸੀ ਉਹ ਵੀਡੀਓ 'ਚ ਕੀ ਐ ਕੀ ਨਹੀਂ ਮੰਡੀ ਐ ਐਡਾ ਐ ਗੱਲ ਬੜਾ ਹੀ ਮਾੜੀ ਔਰ ਮਾੜੀ ਸੋਚ ਦਾ ਜਿਹੜਾ ਵਿਅਕਤੀ ਹੈ ਬਲਜਿੰਦਰ ਸਿੰਘ ਪਰਵਾਨਾ ਜਿਹੜਾ ਹੀ ਰਾਜਗੁਰੇ ਦਾ ਰਹਿਣ ਵਾਲਾ ਹੈ ਔਰ ਇਹਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਪੰਜਾਬ ਔਰ ਦੇਸ਼ ਦੇ ਵਿੱਚ ਆਪਣੀਆਂ ਮਾੜੀਆਂ ਹਰਕਤਾਂ ਕਰਨ ਇਹ ਪਹਿਲਾਂ ਵੀ ਜੇਲਾ ਕੱਟ ਕੇ ਆਇਆ ਵਾ ਉਸ ਤੋਂ ਬਾਅਦ ਇਹ ਰੋਂਦਾ ਫਿਰਦਾ ਸੀ ਉਦੋਂ ਕਿ ਮੈਨੂੰ ਜੇਲ੍ਹ ਦੇ ਵਿੱਚ ਗਿਆ ਮੈਨੂੰ ਕੋਈ ਪਸੇਰਾ ਸਾਥ ਕੋ ਪੁੱਛਣ ਨਹੀਂ ਆਇਆ ਪਰ ਜਦੋਂ ਤੂੰ ਦੰਗੇ ਪੜਗਾਉਣ ਦੀ ਗੱਲ ਕਰੇਂਗਾ ਹਿੰਦੂ ਸਿੱਖਾਂ ਦੇ ਵਿੱਚ ਇੱਕ ਪਾੜ ਪਾਣ ਦੀ ਗੱਲ ਕਰੇਗਾ ਉਹ ਬਿਨਾਂ ਕਿਸੇ ਜਾਂਚ ਪੜਤਾਲ ਦੇ ਉੱਪਰ ਜਦੋਂ ਤੂੰ ਟਿੱਪਣੀ ਕਰੇਗਾ ਔਰ ਅੱਜ ਦੀ ਰੇਡ ਦੇ ਵਿੱਚ ਇੱਕ ਤੂੰ ਸਮਾਗਮ ਦੇ ਵਿੱਚ ਜਿਹੜੀ ਅੱਜ ਤੂੰ ਹਰਕਤ ਕੀਤੀ ਹੈ ਇਹ ਬੜੀ ਮਾੜੀ ਹਰਕਤ ਹੈ ਇਹ ਪੂਰੇ ਦੇਸ਼ ਨੂੰ ਛਿੰਨ ਪਿੰਨ ਕਰਨ ਵਾਲਾ ਕੰਮ ਹੈ ਜਿਹੜਾ ਕਿ ਕੋਈ ਵੀ ਹਿੰਦੂ ਸੰਗਠਨ ਔਰ ਸਿੱਖ ਸੰਗਠਨ ਵੀ ਜਿਹੜਾ ਹੈਗਾ ਤੇਰਾ ਸਾਥ ਨਹੀਂ ਦੇਣਗੇ ਉਹ ਕਿਉਂਕਿ ਤੂੰ ਜਿਹੜੀ ਗੱਲ ਕੀਤੀ ਹੈ ਹਰੀ ਹਰੀ ਮੰਦਰ ਜਿਹੜਾ ਹੈਗਾ ਸੀ ਉਹ ਯੂਪੀ ਦੇ ਵਿੱਚ ਸੰਭਲ ਦੇ ਵਿੱਚ ਜਿਹੜੀ ਮਸਜਿਦ ਦਾ ਆ ਜਿਹੜਾ ਵਿਰੋਧ ਹੋ ਰਿਹਾ ਜਿਹੜਾ ਉੱਥੇ ਦੀ ਮਜ਼ਜਿਦ ਦੇ ਵਿੱਚ ਜਿਹੜਾ ਸਰਵੇ ਹੋ ਰਿਹਾ ਵਾ ਉਹਦੇ ਬਾਰੇ ਜਿਹੜਾ ਹੈਗਾ ਤੇ ਹਰਿਨ ਸ਼ਾਸਤਰੀ ਜੀ ਨੇ ਬੋਲਿਆ ਸੀ ਕਿ ਉੱਥੇ ਬਹੁਤ ਜਲਦ ਅਭਿਸ਼ੇਕ ਕੀਤਾ ਜਾਏਗਾ ਜਦ ਕਿ ਤੂੰ ਇਹ ਆਪਣੀ ਵਾਹਵਾਹੀ ਲੁੱਟਣ ਪਿੱਛੇ ਔਰ ਆਪਣੇ ਆਪ ਨੂੰ ਪ੍ਰਚਲਿਤ ਕਰਨ ਵਾਸਤੇ ਜਿਹੜਾ ਹੈਗਾ ਵਾ ਔਰ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਣ ਵਾਸਤੇ ਜਿਹੜਾ ਤੂੰ ਇਹ ਕੰਮ ਕੀਤਾ ਵਾ ਇਹਦੀ ਜਿਹੜੀ ਸ਼ਿਕਾਇਤ ਹੈਗੀ ਏ ਬਹੁਤ ਜਲਦ ਦਿੱਤਿਆ ਜਿਹੜਾ ਹੈਗਾ ਉਹ ਸੋਮਵਾਰ ਨੂੰ ਜਿਹੜਾ ਆਪਾਂ ਸੀਪੀ ਸਾਹਿਬ ਨੂੰ ਦਿੱਤੀ ਜਾਏਗੀ ਔਰ ਤੇਰੇ ਤੇ ਜਿਹੜਾ ਪਰਚਾ ਦਰਜ ਕਰਾਇਆ ਜਾਏਗਾ ਔਰ ਤੈਨੂੰ ਜੇਲ੍ਹ ਫਿਰ ਅੰਦਰ ਭੇਜਿਆ ਜਾਏਗਾ ਜਿੱਦਾ ਇਹ ਜ਼ਿੰਮੇਵਾਰੀ ਲੈ ਰਿਹਾ ਹੈ ਕਿ ਇੰਦਰਾ ਗਾਂਧੀ ਨੂੰ ਅਸੀਂ ਮਾਰਿਆ ਬਿਆਨਤ ਸਿੰਘ ਨੂੰ ਬਾਬਾ ਦਾ ਅਸੀਂ ਉਡਾਇਆ ਤੇ ਫੌਜ ਨੂੰ ਜਿਹੜਾ ਲੱਖਾਂ ਫੌਜ ਨੂੰ ਜਿਹੜਾ ਅਸੀਂ ਜਿਹੜਾ ਉਹਨਾਂ ਨੂੰ ਗੱਡੀ ਚਾੜਿਆ ਕਿ ਐਦਾਂ ਦੀ ਜ਼ਿੰਮੇਵਾਰੀ ਲੈ ਰਿਹਾ ਸਾਨੂੰ ਤੁਹਾਨੂੰ ਨਹੀਂ ਲੱਗਦਾ ਕਿ ਇਹ ਤਾਂ ਦੇਸ਼ ਦਰੋਹੀ ਹੈ ਜਿਨੇ ਪ੍ਰਧਾਨ ਮੰਤਰੀ ਦੀ ਗੱਲ ਕਰ ਰਿਹਾ ਕਿ ਅਸੀਂ ਮਾਰਿਆ ਬਿੰਦੇ ਨੂੰ ਅਸੀਂ ਮਾਰਿਆ ਉਹਦੀ ਗੱਲ ਕਰ ਰਿਹਾ ਪੂਰਵ ਮੁੱਖ ਮੰਤਰੀ ਵੀ ਫੌਜ ਨੂੰ ਮਾਰਨ ਦੀ ਗੱਲ ਕਰ ਰਿਹਾ ਸੀ ਗੱਡੀ ਚਾੜਿਆ ਇਹ ਵਿਅਕਤੀ ਹੱਤਵਾਦੀ ਤੋਂ ਘੱਟ ਹੋ ਸਕਦਾ ਜਿਹੜਾ ਵਿਅਕਤੀ ਸ਼ਰੇਆਮ ਜ਼ਿੰਮੇਵਾਰੀ ਲੈ ਰਿਹਾ ਤੁਸੀਂ ਸੋਚ ਵੀਏ ਉਹ ਅੱਤਵਾਦੀ ਵਾਲੀ ਜਿਹੜਾ ਹੈਗਾ ਇਹ ਕੰਮ ਵੀ ਕਰਦਾ ਪਿਆ ਵਾ ਇਸ ਕਰਕੇ ਸਾਨੂੰ ਜਿਹੜੀਆਂ ਜੜੀ ਵੀ ਸੀਏਡੀ ਔਰ ਬਾਕੀ ਜਿੰਨੇ ਵੀ ਪ੍ਰਸ਼ਾਸਨ ਹੈਗਾ ਉਹਨਾਂ ਤੋਂ ਆਪਾਂ ਮੰਗ ਕਰਦੇ ਆ ਕਿ ਇਹਦਾ ਜਿਹੜਾ ਹੈਗਾ ਵਾ ਸਾਰਾ ਸਾਰਾ ਜਾਂਚ ਕਰਾਈ ਜਾਵੇ ਤਾਂ ਕਿ ਇਹਦਾ ਆਟਕਵਾਦੀ ਕਨੈਕਸ਼ਨ ਜਿਹੜੇ ਹੈਗੇ ਜਰੂਰ ਨਿਕਲਣਗੇ ਕਿਉਂਕਿ ਇੰਨੀ ਵੱਡੀ ਗੱਲ ਇੱਕ ਸਟੇਜ 'ਤੇ ਉਹ ਸਮਾਗਮ ਦੇ ਵਿੱਚ ਕਹਿਣਾ ਇਹ ਕੋਈ ਛੋਟੀ ਗੱਲ ਨਹੀਂ ਹੈ ਜਿਹਦੇ ਨਾਲ ਕੀਏਗਾ ਵਾ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਉੱਤੇ ਹਰ ਚੀਜ਼ ਨੂੰ ਜਿਹੜਾ ਕਿ ਬਹੁਤ ਜਲਦੀ ਵਾਚ ਆਊਟ ਕਰਦੇ ਹੈ ਹਰ ਬੰਦੇ ਔਰ ਖਾਸ ਕਰਕੇ ਜਿਹੜੀ ਨਵੀਂ ਜਿਹੜੀ ਜਨਰੇਸ਼ਨ ਹੈ ਉਹ ਬਿਨਾਂ ਸੋਚੇ ਸਮਝੇ ਜਿਹੜੀ ਹੈਗੀ ਹੈ ਦੂਜੇ ਪਾਸੇ ਵੱਲ ਚੱਲ ਸਕਦੀ ਹੈ ਜਦੋਂ ਜਿਹੜੇ ਜਿਹੜੇ ਕੀ ਇੰਤ ਤੱਕ ਬਿਆਨ ਦਿੰਦਾ ਪਿਆ ਵਾ ਇਹ ਬੜੀ ਮਾੜੀ ਗੱਲ ਹੈ ਔਰ ਇਹਦਾ ਵਿਰੋਧ ਪਰ ਹਰ ਸ਼ਹਿਰ ਵਿੱਚ ਪਿੰਡੇ ਵੀ ਪੰਜਾਬ ਦੇ ਜਿਲ੍ਹੇ ਸਾਰੇ ਵਿੱਚ ਜਿਹੜਾ ਹੈਗਾ ਇਹਦੀ ਕੰਪਲੇਂਟ ਦਿੱਤੀ ਜਾਏਗੀ ਉਹ ਬੜੀ ਦੋਸ਼ੀ ਹੈ ਦੱਸੋ ਤਰਿੰਦਰ ਸ਼ਾਸਤਰੀ ਜੀ ਇੱਕ ਪੈਦਲ ਮੇ ਯਾਤਰਾ ਕੱਢ ਰਹੇ ਆ ਸਨਾਤਨ ਨੂੰ ਜੋੜਨ ਦੀ ਯਾਤਰਾ ਕੱਢ ਰਹੇ ਹਿੰਦੂਆਂ ਨੂੰ ਇਕੱਠੇ ਹੋਣ ਦੀ ਯਾਤਰਾ ਕੱਢ ਰਹੇ ਨਾ ਹੀ ਉਹ ਕਿਸੇ ਧਰਮ ਦੇ ਖਿਲਾਫ ਗੱਲ ਕਰ ਰਹੇ ਨਾ ਹੀ ਕਿਸੇ ਮਜ਼ਹਬ ਦੇ ਖਿਲਾਫ ਗੱਲ ਕਰ ਰਹੇ ਲੇਕਿਨ ਇਸ ਵਿਅਕਤੀ ਦੀ ਐਨੀ ਹਿੰਮਤ ਹੋ ਗਈ ਕਿ ਸਾਡੇ ਤਰਿੰਦਰ ਸ਼ਾਸਤਰੀ ਜੀ ਨੂੰ ਪੰਡਤ ਜੀ ਨੂੰ ਬਾਬਾ ਜੀ ਨੂੰ ਕਹਿ ਰਿਹਾ ਤੂੰ ਪੰਜਾਬ ਆ ਕੇ ਦਿਖਾ ਕਿ ਪੰਜਾਬ ਦੇ ਪਿਓ ਦਾ ਹੈ ਇਹ ਪੰਜਾਬ ਚ ਕੀ ਸਲਾਤ ਨਹੀਂਆ ਹਿੰਦੂਆ ਦਾ ਪੰਜਾਬ ਨਹੀਂ ਪੰਜਾਬੀ ਹਿੰਦੂਆ ਦਾ ਪੰਜਾਬ ਨਹੀਂ ਇਹ ਵਿਅਕਤੀ ਕਿੱਦਾਂ ਕਹਿ ਸਕਦਾ ਕਿ ਪੰਜਾਬ ਚ ਆਊਗਾ ਜੀ ਮੈਂ ਗੱਡੀ ਚਾਰਦਾਗਾ ਤੈਨੂੰ ਦੇਖਾਂਗੇ ਇਹਦੀ ਹਿੰਮਤ ਐਡੇ ਕਿੱਦੇ ਹੋ ਸਕਦੀ ਆ ਜੋਸ਼ੀ ਜੀ ਦੇਖੋ ਪਰਵਾਨੇ ਵਰਗੇ ਇੱਥੇ ਜਿੰਨੇ ਮਰਜ਼ੀ ਆ ਜਾਣ ਜਦੋਂ ਤੇ ਹੰਦੇ ਸ਼ਾਸਤਰੀ ਜੀ ਨੇ ਪੰਜਾਬ ਚ ਆਣਾ ਵਾ ਤੇ ਕਿਸੇ ਦੀ ਇੰਨੀ ਜੁਰਤ ਨਹੀਂ ਹੈਗੀ ਕਿ ਉਹਨਾਂ ਨੂੰ ਰੋਕਣ ਦਾ ਸਾਹਸ ਕਰ ਲਵੇ ਉਹ ਜੜੀ ਤੂੰ ਗੱਲ ਕਹੀਗੀ ਉਲਟੀ ਗਿੰਤੀ ਸ਼ੁਰੂ ਹੋ ਜਾਏਗੀ ਇਹ ਤੂੰ ਆਪਣੇ ਜਿਹੜੇ ਲਫ਼ਜ਼ ਹੈਗੇ ਆ ਸੋਚ ਸਮਝ ਕੇ ਬੋਲਦਾ ਕਿਉਂਕਿ ਇਹਦਾ ਜਿਹੜਾ ਵਿਰੋਧ ਔਰ ਤੈਨੂੰ ਇਹਦੇ ਬਾਰੇ ਕਿਹੜੇ-ਕਿਹੜੇ ਅੰਜਾਮ ਭੁਗਤਨੇ ਪੈ ਜਾਣਗੇ ਤੈਨੂੰ ਆਪ ਨਹੀਂ ਪਤਾ ਕਿਉਂਕਿ ਪ੍ਰਸ਼ਾਸਨ ਨੂੰ ਕੋਈ ਵੀ ਕਦੀ ਵੀ ਇਹ ਸਭ ਤੋਰ ਦੇ ਕਿਹਾ ਗਿਆ ਵਾ ਜਿਹੜਾ ਬੰਦਾ ਹੀਰ ਸਪੀਚ ਕਰੇਗਾ ਉਹਦੇ ਪर्चा ਦਰਜ ਕਰਕੇ ਪੁਲਿਸ ਉਹਨੂੰ ਅੰਦਰ ਕਰੇਗੀ ਔਰ ਆਪਾਂ ਵੀ ਇਹੀ ਮੰਨ ਕਰਦੇ ਹਾਂ ਕਿ ਹੀਰ ਸਪੀਚ ਨੇ ਕੀਤੀ ਹੈ ਔਰ ਦੇਸ਼ ਨੂੰ ਛਿੰਬਿੰਨ ਕਰਨ ਵਾਲਾ ਜਿਹੜਾ ਵਿਅਕਤੀ ਹੈ ਇਹਨੂੰ ਬੜੀ ਜਲਦੀ ਜਿਹੜਾ ਇਹ ਜਾ ਕੇ ਪर्चा ਦਰਜ ਕਰਕੇ ਇਹਨੂੰ ਅੰਦਰ ਪਾਇਆ ਜਾਵੇ ਲੱਖਾਂ ਕਰੋੜਾਂ ਦੀ ਆਸਤਾ ਜਿਹੜੀ ਧਰਿੰਦਰ ਸ਼ਾਸਤਰੀਆ ਬਗੇਸ਼ਵਰ ਧਾਮ ਨਾਲ ਜੁੜੀ ਪਈ ਹੈ ਇਸ ਵਿਅਕਤੀ ਨੇ ਲੱਖਾਂ ਕਰੋੜਾਂ ਹਿੰਦੂਆਂ ਦੀ ਆਸਥਾ ਨਾਲ ਵੀ ਖਲਵਾੜ ਕੀਤਾ ਦੂਜੀ ਗੱਲ ਇਹਨੇ ਪੰਜਾਬ ਦੇ ਵਿੱਚ ਦੰਗੇ ਬੁਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਹਿੰਦੂ ਸਿੱਖਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਇਹਦੀ ਮਾਨਸਿਕ ਜਿਹੜੇ ਇਹਦਾ ਮਾਨਸਿਕ ਸੰਤੁਲਨ ਹੈ ਉਹ ਬਿਲਕੁਲ ਖਰਾਬ ਹੋ ਚੁੱਕਾ ਹੈ ਜੇ ਇਹ ਵੀਡੀਓ ਨੂੰ ਪਹਿਲੇ ਉਹਦੂ ਗਹਿਰਾਈ ਨਾਲ ਦੇਖਦਾ ਇਸ ਵਿਅਕਤੀ ਨੂੰ ਸਿਰਫ ਇੱਕੋ ਚੀਜ਼ ਦਾ ਲਾਲਚ ਹੈ ਮੈਂ ਹਿੰਦੂਆਂ ਨੂੰ ਟਾਰਗੇਟ ਕਿੱਦਾਂ ਕਰਨਾ ਹੈ ਹਿੰਦੂਆਂ ਨੂੰ ਜਿਹੜਾ ਇਕਾ ਨਿਸ਼ਾਨਾ ਕਿੱਦਾਂ ਬਣਾਣਾ ਇਹਦੀ ਜਿਹੜੀ ਸੋਚ ਹੈ ਹਿੰਦੂਆ ਪ੍ਰਤੀ ਐਨੀ ਮਾੜੀ ਹੈ ਹਮੇਸ਼ਾ ਤੋਂ ਇਹ ਹਿੰਦੂਆ ਦੇ ਖਿਲਾਫ ਰਿਹਾ ਜੋਸ਼ੀ ਜੀ ਕਦੀ ਇਸ ਵਿਅਕਤੀ ਨੇ ਹਿੰਦੂਆ ਦੇ ਹੱਕ 'ਚ ਬੋਲਿਆ ਕਦੀ ਇਹ ਮੰਦਰਾਂ ਦੀ ਬੇਅਦਬੀ ਹੁੰਦੀ ਉਦੋਂ ਬੋਲਿਆ ਵਾ ਜੋਸ਼ੀ ਇਹਨਾਂ ਨੇ ਕਦੀ ਦੇਖੋ ਬੋਲੇ ਕਦੇ ਤਾਂ ਅਗਰ ਇਹਦੀ ਸੋਚ ਉਸ ਸਾਹਿਬ ਦੀ ਹੋਏਗੀ ਇਹਦੀ ਅਤਵਾਦ ਵਾਲੀ ਸੋਚ ਔਰ ਆਤਕਵਾਦੀ ਵਿਚਾਰ ਹੈ ਇਹਦੇ ਜਿਹੜੇ ਕਿ ਸਾਡੇ ਪੰਜਾਬ ਔਰ ਸਾਡੇ ਦੇਸ਼ ਲਈ ਬਹੁਤ ਗੰਭੀਰਤਾ ਨਾਲ ਜਿਹੜਾ ਇਹਨੂੰ ਲੈਣਾ ਪੈਣਾ ਵਾ ਉਹ ਇਹਨੂੰ ਇਹਦੀ ਜਿਹੜੀ ਜਗ੍ਹਾ ਵਾ ਜੇਲ੍ਹ ਦੀ ਸਲਾਖਾਂ ਦੇ ਅੰਦਰ ਹੀ ਏ ਕਿਉਂਕਿ ਪਾਰ ਪਾਰ ਦੇਖੋ ਪ੍ਰਧਾਨ ਮੰਤਰੀ ਦਾ ਨਾਮ ਲੈਣਾ ਮੁੱਖ ਮੰਤਰੀ ਦਾ ਨਾਮ ਲੈਣਾ ਇਹ ਕੋਈ ਛੋਟੀ-ਬੋਟੀ ਗੱਲ ਨਹੀਂ ਹੈ ਜਿਹੜੀ ਜੁम्मे ਦੇ ਬਾਰੇ ਆਪਣੀਆਂ ਜ਼ਿੰਮੇਵਾਰੀਆਂ ਲੈਂਦਾ ਪਿਆ ਹੈ ਜਿਹੜੇ ਜ਼ਿੰਮੇਵਾਰੀ ਅਸੀਂ ਕਹਿ ਕੇ ਲੈ ਰਹੇ ਜ਼ਿੰਮੇਵਾਰੀ ਆਪ ਲੈ ਲੈ ਕਿ ਅਸੀਂ ਕੀਤਾ ਵਾ ਤੇ ਪ੍ਰਸ਼ਾਸਨ ਨੂੰ ਫਿਰ ਕੀ ਦੇਖਦਾ ਹੈ ਪ੍ਰਸ਼ਾਸਨ ਕੀ ਗੱਲ ਇਹਨਾਂ ਕੋ ਡਰ ਰਿਹਾ ਹੈ ਜਾਂ ਪ੍ਰਸ਼ਾਸਨ ਇਹਨਾਂ ਦੇ ਕਾਰਵਾਈ ਨਹੀਂ ਕਰ ਰਿਹਾ ਸਾਡੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੂੰ ਮੰਗ ਹੈ ਔਰ ਨਾਲ ਦੇ ਨਾਲ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਮੰਗ ਹੈ ਕਿ ਜਿਹੜਾ ਵਿਅਕਤੀ ਪੰਜਾਬ ਦੇ ਵਿੱਚ ਦੰਗੇ ਫਲਾਣ ਦੀ ਕੋਸ਼ਿਸ਼ ਕਰ ਰਿਹਾ ਹੈ ਪੁਰਵੇ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਲੈ ਰਿਹਾ ਸੀ ਮਾਰਿਆ ਪੁਰਵੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਲੈ ਰਿਹਾ ਸੀ ਮਾਰਿਆ ਫੌਜ ਦੀ ਜ਼ਿੰਮੇਵਾਰੀ ਲੈ ਰਿਹਾ ਸੀ ਮਾਰਿਆ ਉਸ ਨੂੰ ਰਹਿਮ ਕਿਸ ਗੱਲ ਦਾ ਇਹਨੇ ਤੇ ਚੱਕ ਕੇ ਦੇਸ਼द्रोह ਦਾ ਪਰਚਾ ਦੇ ਕੇ ਤੇ ਇਹਨੂੰ ਜੇਲ੍ਹ ਚ ਸੁਟੋ ਤਾਂ ਕਿ ਜਿਹੜਾ ਕੋਈ ਵੀ ਇਦਾਂ ਦੀ ਕੋਸ਼ਿਸ਼ ਨਾ ਕਰ ਸਕੇ ਹਿੰਦੂ ਸਿੱਖਾਂ ਨੂੰ ਲੜਾਣ ਦੀ ਜਿਹੜੀ ਗੱਲ ਹੋਈ ਹੈ ਉਹ ਗੱਲ ਨੂੰ ਕਰਨਾ ਚਾਹੀਦਾ ਨਾ ਕਿ ਬਗੇਸ਼ਵਰ ਧਾਮ ਸਰਕਾਰ ਨੇ ਜੋ ਕਿਹਾ ਵਾ ਉਹਦਾ ਉਲਟ ਮੀਨਿੰਗ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਔਰ ਨਾਲ ਦੇ ਨਾਲ ਜੋਸ਼ੀ ਇਹ ਤਾਂ ਪੂਰੀ ਸਿੱਖ ਕੌਮ ਨੂੰ ਗੁੰਮਰਾਹ ਕਰ ਰਿਹਾ ਔਰ ਸਿੱਖ ਕੌਮ ਨੂੰ ਦੱਸ ਰਿਹਾ ਕਿ ਬਾਬਾ ਜੀ ਨੇ ਇਹ ਗੱਲ ਕੀਤੀ ਲੇਕਿਨ ਬੜੇ ਵਧੀਆ ਉਹ ਸਿੱਖ ਵੀਰ ਹੈ ਮੇਰੇ ਵੱਡੇ ਭਰਾ ਵਾ ਜਿਨ੍ਹਾਂ ਨੇ ਵੀਡੀਓ ਵੀ ਪਾਈਆਂ ਹੱਕ ਦੇ ਵਿੱਚ ਕਿ ਜਿਹੜਾ ਤ੍ਰਿੰਦਰ ਸ਼ਾਸਤਰੀ ਜੀ ਨੇ ਲਫ਼ਜ਼ ਕਹੇ ਆ ਉਹਨੂੰ ਗਹਿਰਾਈ ਨਾਲ ਦੇਖੋ ਉਹਨਾਂ ਦੇ ਲਫ਼ਜ਼ ਕੀ ਸੀ ਉਹਨਾਂ ਨੇ ਯੂਪੀ ਦੇ ਵਿੱਚ ਸੱਭਲ ਦੇ ਵਿੱਚ ਜਿਹੜਾ ਹਰੀ ਹਰ ਮੰਦਿਰ ਹੈ ਉਹੀ ਗੱਲ ਕੀਤੀ ਨਾ ਕਿ ਸ੍ਰੀ ਹਰਮੰਦਰ ਸਾਹਿਬ ਜੀ ਦੀ ਗੱਲ ਕੀਤੀ ਐ ਜੋ ਜੀ ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ ਜੀ ਉਹਨਾਂ ਨੇ ਜਿਹੜਾ ਹੈਗਾ ਯੂਪ ਸੰਬੰਧ ਵਿੱਚ ਜਿਹੜਾ ਮਰਜ਼ੀਦਾ ਜਿਹੜਾ ਸਰਵੇ ਚੱਲਦਾ ਪਿਆ ਉਹਦੇ ਬਾਰੇ ਗੱਲ ਕੀਤੀ ਸੀ ਬਟ ਇਹ ਆਪਣੀ ਫੋਕੀ ਵਾਹੋ ਬਾਈ ਲੁੱਟਣ ਵਾਸਤੇ بار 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 ਹਿੰਦੂਆਂ ਨੂੰ ਟਾਰਗੇਟ ਕਰਦਾ ਵਾ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਵਾਲ ਮਚੇ ਔਰ ਇਹ ਆਪਣੀ ਰਾਜਨੀਤੀ ਜਿਹੜੀਆਂ ਸੇ ਹੈਗੀਆਂ ਵਾ ਰੋਟੀਆਂ ਸੇ ਸਕੇ ਕਿਉਂਕਿ ਇਹਨੂੰ ਇਦਾਂ ਦੀ ਬਕਵਾਸ ਕਰਨ ਦੇ ਪੈਸੇ ਮਿਲਦੇ ਐ ਇਦਾਂ ਦੀ ਭੌਂਕਣ ਦੇ ਪੈਸੇ ਮਿਲਦੇ ਆ ਇਹ ਸਾਰਾ ਕੰਮ ਇਹ ਪੈਸਿਆਂ ਵਾਸਤੇ ਤੇ ਪਿਆ ਤਾਂ ਕਿ ਇਹ ਆਪਣੀ ਵੀਡੀਓ ਜਿਹੜੀ ਹੈਗੀ ਹੈ ਜਿੰਨ ਤੋਂ ਜ਼ਿਆਦਾ ਜਿਹੜਾ ਹੈਗਾ ਵਾ ਇਹਨੂੰ ਵਾਇਰਲ ਕਰੇ ਤਾਂ ਕਿ ਇਹਨਾਂ ਨੂੰ ਬਾਹਰ ਜਿਹੜੇ ਜਿਹੜੇ ਗਰਮ ਖਿਆਲਿਓ ਕट्टरवादी ਸੋਚ ਦੇ ਬੰਦੇ ਬੈਠੇ ਆ ਉਹ ਕਹਿੰਦੇ ਹਾਂ ਵਾਹ ਵਾਹ ਜੀ ਪਰਵਾਨਾ ਜੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਏ ਹਲੋ ਜੀ ਹੋਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਜੋ ਸੀ ਉਹੀ ਪਰਵਾਨਾ ਤਾਂ ਨਹੀਂ ਜਿਹੜਾ ਮੋਟਰਸਾਈਕਲ ਦੇ ਵਿੱਚ ਮੂੰਹ ਲਗਾ ਕੇ ਦੌੜਿਆ ਸੀ ਬਿਲਕੁਲ ਉਹੀ ਉਹੀ ਪਰਵਾਨਾ ਮੂੰਹ ਲਗਾ ਕੇ ਦੌੜਦਾ ਹੁੰਦਾ ਸੀ ਹੁਣ ਵੀ ਜਦੋਂ ਪ੍ਰਸ਼ਾਸਨ ਨੇ ਇਹਦੇ ਪਿੱਛੇ ਭejਨਾ ਹੁਣ ਵੀ ਇਹਨੇ ਮੂੰਹ ਲਗਾ ਕੇ ਹੀ ਦੌੜਦਾ ਬਿਲਕੁਲ ਬਿਲਕੁਲ ਹੁਣ ਮੂੰਹ ਲਗਾ ਕੇ ਹੀ ਦੌੜਦਾ ਫਿਰ ਕੋਈ ਜਵਾਬ ਨਹੀਂ ਹੋਣਾ ਕਿਸੇ ਵੀ ਚੀਜ਼ ਦਾ ਕਿ ਇੰਨੇ ਵੱਡੇ ਸਮਾਗਮ ਦੇ ਵਿੱਚ ਤੁਸੀਂ ਬੈਠੇ ਹੋ ਠੀਕੇ ਕਿ ਜਿੰਮੇਵਾਰੀ ਵਾਲੀ ਗੱਲ ਦੇ ਵਿੱਚ ਆਪਾਂ ਕੋਈ ਜਿੰਮੇਵਾਰੀ ਦੀ ਗੱਲ ਕਰੀਏ ਨਾ ਕਿ ਕਿਸੇ ਨੂੰ ਪੜਕਾਉਣ ਦੀ ਗੱਲ ਕਰੀਏ ਔਰ ਇਹਨੂੰ ਇਹਦਾ ਆਉਣ ਵਾਲੇ ਟਾਈਮ ਤੇ ਅੰਜਾਮ ਜਿਹੜਾ ਭੁਗਤਣਾ ਪੈਣਾ ਹੈ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਮੰਨਿਓ ਬੀਜੀਪੀ ਸਾਹਿਬ ਨੂੰ ਕਿ ਉਹ ਬਹੁਤ ਜਲਦ ਜਿਹੜਾ ਹੈਗਾ ਵਾ ਇਹਦੇ ਤੇ ਐਕਸ਼ਨ ਕਰਨਗੇ ਔਰ ਜੀਵੀ ਕੰਪਲੇਨ ਜਿਹੜੀ ਇਹ ਸਾਰੇ ਹਿੰਦੂਸ ਇਕੱਠਨ ਸੋਮਵਾਰ ਨੂੰ ਜਿਹੜਾ ਹੈਗਾ ਵਾ ਪੁਲਿਸ ਕਮਿਸ਼ਨਰ ਜਲੰਧਰ ਨੂੰ ਵੀ ਦੇਣਗੇ ਔਰ ਵਕ ਵਕ ਜ਼ਿਲ੍ਹਿਆਂ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਇਹਦੀ ਕੰਪਲੇਨਟ ਕੀਤੀ ਜਾਏਗੀ ਤਾਂ ਕਿ ਇਹ ਤੇ ਜਲਦ ਜਲ ਪਰਚਾ ਕੀਤਾ ਜਾਵੇ ਅਤੇ ਇਹਨੂੰ ਲਗੀ ਪਵੇ ਨਾਲ ਦੇ ਨਾਲ ਸਾਡੀ ਬਗੇਸ਼ਵਰ ਧਾਮ ਸਰਕਾਰ ਨੂੰ ਇੱਕ ਬੇਨਤੀ ਹੈ ਕਿ ਜਿਹੜੀ ਯਾਤਰਾ ਹੈ ਉਹ ਪੰਜਾਬ ਦੇ ਵਿੱਚ ਵੀ ਲਿਆਂਾਈ ਜਾਵੇ ਤਾਂ ਕਿ ਜਿਹੜੇ ਸੁੱਤੇ ਹੋਏ Hindu ਹੈ ਜਿਹੜੇ ਸਨਾਤ ਨਹੀਂ ਉਹਨਾਂ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਆਸ ਹੈ ਇਹ ਯਾਤਰਾ ਪੰਜਾਬ 'ਚ ਲਿਆ ਕੇ Hinduਾਂ ਨੂੰ ਵੀ ਇੱਕਜੁੱਟ ਕੀਤਾ ਜਾਵੇ ਜਿਹੜੇ ਪੰਜਾਬ ਦੇ Hindu ਸੁੱਤੇ ਪਿਆ ਉਹਨਾਂ ਨੂੰ ਵੀ ਇੱਕ ਪਲੇਟਫਾਰਮ ਤੇ ਲਿਆਂਾਇਆ ਜਾਵੇ ਬਾਕੀ ਜੈ ਸ਼੍ਰੀ